ਤੇ ਆ ਭਰਾ ਆਏ ਨੇ ਬਾਈ, ਕਿਹੜਾ ਪਿੰਡ ਆਪਣਾ?
ਤਿਊੜ ਪਿੰਡ ਹੈ ਵੀਰੇ।
ਆ ਲੋਕਲ ਹੀ ਆ ਨਾ? ਜਿੱਥੇ ਦੀ ਲੋਕੇਸ਼ਨ ਜਿਹੜੀ ਹੈਗੀ ਸੀ ਵੀਰੇ ਇਹਨਾਂ ਦੀ ਸ਼ੂਟ ਦੀ, ਉਹੀ ਪਿੰਡ ਆ ਬਾਈ।
ਪਿੰਡ ਹੈ ਜੀ।
ਪਹਿਲਾਂ ਵੀ ਵੀਡੀਓ ਵੀਡੀਓ ਦੇਖਦਾ, ਬਾਈ ਨੂੰ ਪਛਾਣ ਲਿਆ ਸੀ।
ਬਾਈ ਨੇ ਸੇਵਾ ਹੀ ਬਹੁਤ ਕਰੀ ਜੀ।
ਨਾ ਬਾਈ, ਧੰਨਵਾਦ। ਚਲੋ ਉਹ ਤਾਂ ਗੱਲਾਂ ਕੋਈ ਚੱਕਰ ਨਹੀਂ ਬਾਬਾ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਬਾਈ? ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਕਾਫੀ ਟਾਈਮ ਬਾਅਦ ਬਲੌਗ ਬਣਾ ਰਿਹਾ ਦੀਪੂ ਜਾਨਾ। ਤੇ ਅੱਜ ਬਾਈ ਆਪਾਂ ਚੱਲੇ ਸੀ ਸ਼ੂਟ ਤੇ, ਤੇ ਆਪਾਂ ਆ ਗਏ ਖਰੜ, ਮੋਹਾਲੀ ਸ਼ੂਟ ਹੈਗਾ। ਤੇ ਰਾਤ ਅਸੀਂ ਬਾਰਡਰ ਤੇ ਸੀ ਤੇ ਸਵੇਰੇ ਲੇਟ ਹੋ ਗਏ। ਦੀਪੂ ਡਿਊਟੀ ਤੋਂ ਆਇਆ ਸਿੱਧਾ, ਘਰੇ ਵੀ ਨਹੀਂ ਭੇਜਿਆ, ਰਾਤ ਵੀ ਚੱਕਿਆ, ਪਾਤੜਾਂ ਹੀ ਬੁਲਾ ਲਿਆ ਸੀ ਸਿੱਧਾ। ਤੇ ਅਸੀਂ ਹੁਣ ਪਹੁੰਚਣ ਵਾਲੇ ਹਾਂ, ਟਰੈਕਟਰ ਸਟੰਟ ਕਰਨਾ ਆਪਾਂ ਨੇ। ਤੇ ਆਪਣੇ ਆਹ ਟਰੈਕਟਰ ਫਿਰ ਬਾਰਡਰ ਤੇ ਸੀ, ਤਾਂ ਕਰਕੇ ਆਪਾਂ ਡੈਕ ਡੁੱਕ ਵੀ ਨਹੀਂ ਖੋਲਿਆ ਹੋਇਆ। ਤੇ ਆਪਾਂ ਟਰੈਕਟਰ ਲੈ ਲਿਆ ਹੋਰ, ਤੇ ਉਹ ਟਰੈਕਟਰ ਲੈਤਾ ਕਿਹੜਾ, ਉਹ ਤੁਹਾਨੂੰ ਉੱਥੇ ਚੱਲ ਕੇ ਦਿਖਾਉਂਦੇ ਆ। ਬਲੌਗ ਹੈ ਜਿਹੜਾ ਪੂਰਾ ਦੇਖਿਓ। ਤੇ ਮੋਹਾਲੀ ਆਏ ਹੋਏ ਸੀ ਅੱਜ, ਵੀਡੀਓ ਜਿਹੜੀ ਪੂਰੀ ਦੇਖਿਓ, ਕਰਦੇ ਆਪਾਂ ਗੱਲਬਾਤ। ਤੇ ਹੁਣ ਪਹੁੰਚ ਗਏ, ਬਸ ਅੱਗੇ ਜਾਈ ਜਾਂਦਾ ਆਪਣਾ ਟਰੈਕਟਰ। ਲੈ ਵੀ ਮਿੱਤਰੋ, ਇਧਰ ਅਮਰਤ ਪਹੁੰਚ ਗਿਆ, ਟਰੈਕਟਰ ਕਰ ਲਓ ਚੈੱਕ ਪਹੁੰਚਣ ਵਾਲਾ। ਬਾਕੀ ਵੀਡੀਓ ਪੂਰੀ ਦੇਖਿਓ। ਬਸ ਲੋਕੇਸ਼ਨ ਰਹਿ ਗਈ, ਉਰੋਂ 2 ਕਿਲੋਮੀਟਰ ਚੱਲਦੇ ਆ ਫਿਰ। ਹੋਰ ਠੀਕ ਆ ਅਮਰਤ? ਲੈ ਵੀ ਮਿੱਤਰੋ, ਪਹੁੰਚ ਗਏ ਕਹਿੰਦੇ ਲੋਕੇਸ਼ਨ ਤੇ। ਆਹ ਲੋਕੇਸ਼ਨ ਆ ਤੇ ਟਰੈਕਟਰ ਆਪਣੇ ਨਾਲ ਹੀ ਆ ਰਿਹਾ। ਘੰਟਾ ਕੁ ਲੇਟ ਹੋ ਗਏ।
ਠੀਕ ਆ ਬਲੌਗਰ।
ਹੋਰ ਬਾਈ? ਕਦੇ ਵੀ ਮਿੱਤਰੋ, ਸ਼ੂਟ ਤੇ ਪਹੁੰਚ ਗਏ, ਇੱਧਰ ਦੇਖ ਕੇ। ਹਾਂ, ਤੇ ਉੱਧਰ ਦੇਖੋ ਸ਼ੂਟ ਚੱਲ ਰਿਹਾ। ਬਾਕੀ ਲੋਕੇਸ਼ਨ ਜਿਹੜੀ ਸਟੰਟ ਦੀ ਉਹ ਬਾਹਰ ਦੀ ਆ। ਲੈ ਵੀ ਮਿੱਤਰੋ, ਇੱਥੋਂ ਹੋ ਗਿਆ ਸ਼ੂਟ ਕੰਪਲੀਟ। ਲੋਕੇਸ਼ਨ ਦੇ ਜਿਹੜੇ ਸ਼ਾਟ ਚੱਕਣੇ ਸੀ ਉਹਨਾਂ ਨੇ ਚੱਕ ਲਏ। ਤੇ ਹੁਣ ਚੱਲੇ ਆਪਾਂ ਆਪਣੇ ਟਰੈਕਟਰ ਦਾ ਸਟੰਟ ਹੋਣਾ, ਜਿੱਥੇ ਸਟੰਟ ਹੋਣਾ ਉਹ ਲੋਕੇਸ਼ਨ ਤੇ ਆਪਾਂ ਚੱਲੇ ਹੁਣ। ਅਮਰਤ ਲਿਆਂਦਾ ਟਰੈਕਟਰ ਤੇ ਆਪਾਂ ਚੱਲਦੇ ਹਾਂ ਹੁਣ। ਲੈ ਵੀ ਮਿੱਤਰੋ, ਲੋਕੇਸ਼ਨ ਤੇ ਆ ਗਏ ਸੀ ਤੇ ਬਾਈ ਸਾਡੇ ਨਾਲ ਮਨੀ ਕੈਮਰਾਮੈਨ ਆ, ਤੇ ਬਾਈ ਨੇ ਉਹ ਗਾਣਾ ਸ਼ੂਟ ਕਰਿਆ ਸੀ ਜਿਹੜਾ ਉਹ ਕੁੜੀ ਨਾਲ ਆਇਆ ਸੀ ਆ। ਤੇ ਇੱਧਰ ਆਪਣਾ ਲਿਆ ਇਹ ਟਰੈਕਟਰ ਦਾ ਮਾੜਾ ਚੈੱਕ ਕਰ ਲਈਏ ਤੇ ਫੇਰ ਸ਼ੂਟ ਸਟਾਰਟ ਕਰਦੇ ਆ, ਦੇਖਦੇ ਨੇ। ਓਕੇ ਰਿਪੋਰਟਾਂ।
ਬਿਲਕੁਲ ਬਿਲਕੁਲ, ਆਪਾਂ ਬਾਈ ਨੇ ਪਹਿਲਾਂ ਹੀ ਬਹੁਤ ਸੋਹਣਾ ਕੰਮ ਕਰਿਆ ਤੇ ਅੱਜ ਫੇਰ ਲੱਗੇ ਹੋਏ ਆ, ਦੇਖਦੇ।
ਬਾਕੀ ਤੇਰੇ ਵਾਲਾ ਕੰਮ ਵੀ ਸਿਰਾ ਬੱਬੇ, ਰੀਲਾਂ ਰੂਲਾਂ ਤੂੰ ਵੀ ਸਿਰਾ, ਤੇ ਬਾਕੀ ਵੀਡੀਓ ਵਾਲੀ ਤਾਂ ਇੱਕ ਸਿਰਾ ਲਾਉਂਦਾ ਬਾਈ। ਕਰ ਲਿਓ ਕਨੈਕਟ, ਜੇ ਕਿਸੇ ਭਰਾ ਨੇ ਕਿਸੇ ਗਾਣੇ ਦੀ ਵੀਡੀਓ ਕਰਾਉਣੀ ਆ, ਭਰਾ ਨਾਲ ਕਰ ਲਿਓ ਕਨੈਕਟ, ਕਰ ਦਿਓ ਕਮੈਂਟ, ਮੈਂ ਦੇ ਦਾਂਗਾ ਬਾਈ ਦਾ ਨੰਬਰ।
ਬਾਈ ਮਿੱਤਰੋ, ਟਰਾਈ ਕਰਕੇ ਦੇਖ ਰਹੇ ਆਂਗੇ, ਚੈੱਕ ਕਰ ਰਹੇ, ਚੈੱਕ।
ਹਵਾ ਵੀ ਬਹੁਤ ਚੱਲ ਰਹੀ ਅੱਜ ਤਾਂ।
ਸ਼ਟਰ ਛੱਡ ਤੇ। ਮਿੱਤਰੋ, ਕਹਿੰਦਾ ਸ਼ੂਟ ਚੱਲ ਰਿਹਾ, ਕਹਿੰਦੇ ਟਰੈਕਟਰ ਦੇ ਉੱਪਰ ਖੜ ਕੇ ਟੇਕ ਲੈ ਰਹੇ ਆ। ਗਾਣਾ ਆਪਾਂ ਮਿਊਟ ਕਰਾਂਗੇ ਬਾਈ, ਕਿਉਂਕਿ ਹਜੇ ਇਹ ਆਉਣਾ। ਲੈ ਵੀ ਮਿੱਤਰੋ, ਕਹਿੰਦੇ ਕੱਡੇ ਕੱਡੇ ਸੰਦ ਆ ਗਏ, ਕਰੇਨਾਂ ਆ ਗਈਆਂ ਬਈ, ਉਹਦੀ ਲੋਕੇਸ਼ਨ ਬਣਾਈ ਆ ਗੈਲ ਤੇ ਮੂਹਰੇ ਟਰੈਕਟਰ ਚੱਲਣਾ, ਫੇਰ ਸਟਾਰਟ ਹੋ ਇੱਕ।
ਪਹਿਲੀ ਗੱਲ ਤਾਂ ਬਾਈ ਮਾਫੀ ਚਾਹੁੰਦੇ ਹਾਂ, ਅੱਜ ਹਵਾ ਜ਼ਿਆਦਾ ਚੱਲ ਰਹੀ ਆ, ਵੌਇਸ ਸਹੀ ਨਹੀਂ ਆਈ। ਤੇ ਆਪਾਂ ਜਿਹੜਾ ਮਿਊਟ ਕਰ ਰਹੇ ਹਾਂ ਬਾਈ, ਉਹ ਗਾਣਾ ਚੱਲ ਰਿਹਾ। ਆਪਾਂ ਗਾਣਾ ਜਾਣੀ ਕਿ ਲੀਕ ਨਹੀਂ ਕਰਨਾ, ਸ਼ੋਅ ਨਹੀਂ ਕਰਨਾ, ਹਜੇ ਅਗਲੇ ਦਾ ਰਿਕਾਰਡ ਹੋਣਾ ਗਾਣਾ। ਆਪਾਂ ਬਲੌਗ ਪਾਇਆ ਓਰੀਜਨਲ ਤੇ ਆਪਾਂ ਉਹਨਾਂ ਦਾ ਗਾਣਾ ਜਿਹੜਾ ਉਹ ਮਿਊਟ ਕਰ ਦਿੱਤਾ। ਤੇ ਬਾਕੀ Channel subscribe ਕਰ ਲਓ ਬਾਈ, ਬਲੌਗ ਆ ਜਿਹੜਾ ਪੂਰਾ ਦੇਖਿਓ ਅੱਗੇ।
ਲੈ ਵੀ ਮਿੱਤਰੋ, ਕਹਿੰਦੇ ਲੰਚ ਟਾਈਮ ਹੋ ਗਿਆ ਤੇ ਲੰਚ ਕਰਨ ਲੱਗੇ ਆ। ਹਾਂਜੀ ਬਾਈ, ਲੰਚ ਟਾਈਮ ਹੋ ਗਿਆ, ਲੰਚ ਕਰ ਲਈਏ ਤੇ ਫਿਰ ਬਾਕੀ ਰਹਿੰਦਾ ਸ਼ੂਟ, ਉਹ ਸਾਹਮਣੇ ਆਪਣੇ ਟਰੈਕਟਰ ਖੜੇ ਆ, ਬਾਕੀ ਰਹਿੰਦਾ ਸ਼ੂਟ ਫਿਰ ਕਰਾਂਗੇ। ਉਹ ਦੀਪੂ। ਲੈ ਵੀ ਮਿੱਤਰੋ, ਖਾਣਾ ਖਾ ਕੇ ਆ ਗਏ ਦੀ ਵਾਪਸ ਤੇ ਆ ਬਾਈ ਟਰੈਕਟਰ ਲੈ ਕੇ ਆਏ ਨੇ, ਕਹਿੰਦੇ ਰੀਲਾਂ ਰੂਲਾਂ ਬਣਾਉਣੀਆਂ ਨੇ ਤੇ ਥੋੜਾ ਸ਼ੂਟ ਹੋ ਗਿਆ, ਉਸ ਤੋਂ ਬਾਅਦ ਟਰੈਕਟਰ ਨਾਲ ਰੀਲਾਂ ਰੂਲਾਂ ਬਣਾਵਾਂਗੇ। ਤੇ ਆ ਭਰਾ ਆਏ ਨੇ। ਬਾਈ, ਕਿਹੜਾ ਪਿੰਡ ਆਪਣਾ?
ਤਿਊੜ ਪਿੰਡ ਹੈ ਵੀਰੇ।
ਆ ਲੋਕਲ ਹੀ ਆ ਨਾ, ਜਿੱਥੇ ਦੀ ਲੋਕੇਸ਼ਨ ਜਿਹੜੀ ਹੈਗੀ ਸੀ ਵੀਰੇ ਇਹਨਾਂ ਦੀ ਸ਼ੂਟ ਦੀ, ਉਹੀ ਪਿੰਡ ਆ। ਬਾਈ ਪਹਿਲਾਂ ਵੀ ਵੀਡੀਓ ਵੀਡੀਓ ਦੇਖਦਾ, ਬਾਈ ਨੂੰ ਪਛਾਣ ਲਿਆ ਸੀ।
ਬਾਈ ਨੇ ਸੇਵਾ ਹੀ ਬਹੁਤ ਕਰੀ ਜੀ।
ਨਾ ਬਾਈ, ਧੰਨਵਾਦ, ਚਲੋ ਉਹ ਤਾਂ ਗੱਲਾਂ ਕੋਈ ਚੱਕਰ ਨਹੀਂ ਬਾਬਾ।
ਮਾੜਾ ਜਿਹਾ ਬਾਈ ਨੇ ਬਹੁਤ ਸੇਵਾ ਦਸਤਾਰ ਵੀ ਹੋਗਾ ਟਰੈਕਟਰ ਦਾ।
ਕੋਈ ਚੱਕਰ ਨਹੀਂ ਵੀਰੇ। ਕੋਈ ਓਕੇ ਓਕੇ ਵੀਰੇ, ਧੰਨਵਾਦ।
ਯਾਰ ਸਾਰਾ ਕੁਝ ਬਾਈ ਦਾ।
ਭਰਾ ਵੀਡੀਓ ਦੇਖਦਾ, ਯਾਦ ਸਾਰਾ ਕੁਝ। ਤੇ ਇਹ ਤੋਂ ਬਾਅਦ ਬਣਾਉਣੇ ਬਈ ਆ ਟਰੈਕਟਰਾਂ ਨਾਲ ਰੀਲਾਂ ਤੇ ਥੋੜਾ ਸ਼ੂਟ ਰਹਿ ਗਿਆ। ਲੈ ਵੀ ਮਿੱਤਰੋ, ਖਾਣਾ ਖੁਣਾ ਖਾ ਕੇ ਆ ਗਏ ਸੀ, ਦੁਬਾਰੇ ਲੱਗੇ ਆ ਸ਼ੂਟ ਕਰਨ। ਤਿਆਰ ਹੋ ਬਈ? ਚਲੋ ਬਈ। ਓਕੇ, ਲੈ ਵੀ ਮਿੱਤਰੋ, ਹੁਣ ਕਰਦੇ ਆਪਾਂ ਸਟਾਰਟ। ਚਲੋ ਦੁਬਾਰੇ ਕੱਪੜੇ ਕੁਪੜੇ ਚੇਂਜ ਕਰਕੇ ਆਏ ਆ ਜੀ। ਹੈਲੋ। ਲੈ ਵੀ ਮਿੱਤਰੋ, ਸ਼ੂਟ ਚੱਲਦੇ ਚੱਲਦੇ ਆਥਣ ਹੋ ਗਿਆ ਤੇ ਹੋ ਗਈ ਠੰਡ ਤੇ ਇੱਧਰ ਕੱਪੜੇ ਕੁਪੜੇ ਪਾਉਣ ਲੱਗੇ। ਦੀਪੂ, ਠੰਡ ਲੱਗ ਰਹੀ ਆ? ਉਹ ਮੈਂ ਤਾਂ ਕੋਟ ਪਾ ਲਿਆ, ਮੈਨੂੰ ਲੱਗ ਰਹੀ ਆ। ਤੇ ਉਧਰੋਂ ਬਾਈ ਵੀ ਉਹ ਰੀਲਾਂ ਬਣਾਉਣ ਵਾਸਤੇ ਰੁਕੇ ਹੋਏ ਨੇ, ਉਧਰੋਂ ਸ਼ੂਟ ਚੱਲ ਰਿਹਾ ਹਜੇ। ਤੇ ਬਾਕੀ ਅੱਧੇ ਕੁ ਟੇਕ ਹੋ ਗਏ, ਮਾਡਲ ਵਾਲੇ ਰਹਿ ਗਏ, ਮਾਡਲ ਲਵਾਉਣ ਤੋਂ ਬਾਅਦ ਉਧਰੋਂ ਸ਼ੂਟ ਹਜੇ ਚੱਲੀ ਹੋ ਜਾਂਦਾਗਾ।
ਦੇਖਿਓ ਬਾਬਿਓ, ਮੌਸਮ ਦਾ ਸਿਰਾ ਲੱਗਿਆ ਪਿਆ। ਵੈਦਰ ਚੈੱਕ ਕਰੋ, ਵੈਦਰ ਸਰੀ ਲਾਇਆ ਪਿਆ ਰੱਬ ਨੇ ਮੌਸਮ ਦਾ। ਥੱਕ ਗਿਆ ਓਏ, ਥੱਕ ਗਿਆ ਹੈਂ, ਥੱਕ ਗਿਆ।
ਦੋ ਟਰੈਕਟਰ ਹੋ ਗਏ, ਦੋ, ਦੋ।
ਦੋ ਟਰੈਕਟਰ ਹੋ ਗਏ ਮਿੱਤਰੋ, ਦੋ। ਲੋ ਵੀ ਮਿੱਤਰੋ, ਦੋ ਟਰੈਕਟਰ ਹੋ ਗਏ। ਲਓ ਜੀ, ਖਰਾਬ ਆ ਗਿਆ।
ਲੈ ਵੀ ਮਿੱਤਰੋ, ਸ਼ੂਟ ਲਗਭਗ ਹੋ ਗਿਆ ਕੰਪਲੀਟ ਤੇ ਗਾਣੇ ਸੀ ਇਹ ਦੋ ਤੇ ਹਾਂ ਉਧਰ ਇੱਕ ਦੋ ਟਰੈਕਟਰ ਹੋ ਗਏ, ਉਹ ਵੀ ਉਹਦੇ ਨਾਲ ਵੀ ਘੁਮਾਇਆ ਸੀ ਤੇ ਆ ਵੀ ਘੁਮਾਇਆ ਸੀ। ਤੇ ਇੱਧਰ ਦੋ ਹੈਡਰੇ ਹੋ ਗਏ ਤੇ ਬਾਕੀ ਇੱਧਰ ਬਾਈ ਦਾ ਗਾਣਾ ਪਤਾ ਨਹੀਂ ਹੈ, ਪਤਾ ਨਹੀਂ ਕਹਿੰਦਾ ਸੀ ਕਦੋਂ ਆਉਣਾ। ਤੇ ਬਾਕੀ ਫਿਰ ਦੇਖਦੇ ਹਾਂ ਸਿਸਟਮ ਕੀ ਬਣਦਾ।
ਮੈਂ ਬੰਦਾ ਪੁੱਠਾ ਟੰਗ ਲਿਆ ਕਰੇਨ ਨਾਲ, ਕਹਿੰਦੇ ਬੰਦਾ ਪੁੱਠਾ ਟੰਗ ਲਿਆ। ਦੇਖੀ ਕਦੇ ਵੀ ਨਾ ਲੱਤ ਖੁੱਲ ਜੇ।
ਪੱਕਾ ਕਰੀ ਜਾਂਦੇ। ਚੱਲ। ਫੋਟੋਗ੍ਰਾਫਰ।
ਲੈ ਵੀ ਮਿੱਤਰੋ, ਸ਼ੂਟ ਹੋ ਗਿਆ ਕੰਪਲੀਟ ਤੇ ਇੱਧਰ ਬਾਈ ਹੋਰਾਂ ਦੀਆਂ ਰੀਲਾਂ ਰੂਲਾਂ ਬਣਾਈਆਂ ਸੀ। ਬਾਈਆਂ ਦਾ ਟਰੈਕਟਰ ਦੇਖੋ, ਬਾਈਆਂ ਨੇ ਵੀ ਮੋਡੀਫਿਕੇਸ਼ਨ ਕਰੀ ਹੋਈ ਆ ਤੇ ਰੀਲਾਂ ਰੂਲਾਂ ਬਣਾਈਆਂ ਨੇ ਭਰਾਵਾਂ ਨੇ। ਤੇ ਬਾਈਆਂ ਦਾ ਲੋਕਲ ਹੀ ਪਿੰਡ ਆ, ਆਪਣੀ ਵੀਡੀਓ ਵੀਡੀਓ ਦੇਖਦੇ ਨੇ ਭਰਾ। ਤੇ ਆਹ ਵੀ ਪਿਆਰ ਉਰੀ ਖੜੇ ਸੀ ਓਨਾ ਟਾਈਮ ਜਿੰਨਾ ਟਾਈਮ ਸ਼ੂਟ ਨਹੀਂ ਨਿਬੜਿਆ। ਹੁਣ ਸ਼ੂਟ ਨਿਬੜਿਆ, ਹੁਣ ਬਾਈਆਂ ਦੀਆਂ ਰੀਲਾਂ ਰੂਲਾਂ ਬਣਾ ਕੇ ਬਾਈਆਂ ਨਾਲ ਸਟੰਟ ਵੀ ਕੀਤਾ। ਤੇ ਉਧਰ ਹਜੇ ਸ਼ੂਟ ਚੱਲ ਰਿਹਾ ਹੈਗਾ, ਦੇਖੋ ਬੰਦਾ ਟੰਗ ਰੱਖਿਆ ਪੁੱਠਾ ਤੇ ਗਾਣੇ ਦਾ ਸ਼ੂਟ ਆ ਇਹ। ਤੇ ਆਪਣੇ ਗਾਣੇ ਹੋ ਗਏ ਕੰਪਲੀਟ ਤੇ ਹੁਣ ਆਪਾਂ ਚੱਲੇ ਬਾਈ ਵਾਪਸ। ਤੇ ਠੀਕ ਆ ਮੇਰੇ ਵੀਰ, ਧੰਨਵਾਦ ਵੀਰੇ ਯਾਰ, ਇੰਨਾ ਟਾਈਮ ਖੜੇ ਰਹੇ ਤੁਸੀਂ।
ਓਕੇ ਵੀਰ, ਮਿਲਦੇ ਆ।
ਓਕੇ ਵੀਰੇ, ਓਕੇ ਵੀਰ, ਓਕੇ ਵੀਰ, ਓਕੇ ਵੀਰ, ਓਕੇ ਜਾਨ, ਓਕੇ ਵੀਰ। ਹਾਂ ਹਾਂ ਵੀਰ, ਜ਼ਰੂਰ। ਲੈ ਵੀ ਮਿੱਤਰੋ, ਸ਼ੂਟ ਹੁਣ ਜਮਾ ਹੋ ਗਿਆ ਕੰਪਲੀਟ ਆ ਤੇ ਬਾਈ ਨੇ ਬਣਾਈ ਆ ਵੀਡੀਓ। ਬਾਈ ਘੈਂਟ ਵੀਡੀਓ ਬਣਾਉਂਦਾ। ਉਹ ਹਰਜੋਤ ਕੌਰ ਵਾਲੀ ਵੀਡੀਓ ਜਿਹੜਾ ਸਿੱਧੂ ਮੂਸੇ ਦੇ ਪਿੰਡ ਆਪਾਂ ਸਟੰਟ ਕਰਦੇ, ਉਹ ਬਾਈ ਨੇ ਬਣਾਈ ਸੀ ਵੀਡੀਓ ਤੇ ਬੜੀ ਘੈਂਟ ਵੀਡੀਓ ਬਣੀ ਸੀ। ਗਾਣਾ ਵੀ ਬਹੁਤ ਚੱਲਿਆ ਸੀ। ਬਾਈ ਦਾ ਕੰਮ ਬਹੁਤ ਘੈਂਟ ਆ। ਜੇ ਕਰਨਾ ਕਨੈਕਟ ਬਾਈ ਨਾਲ ਕਰ ਲਿਓ, ਡਿਸਕ੍ਰਿਪਸ਼ਨ 'ਚ ਮੈਂ ਬਾਈ ਦਾ ਨੰਬਰ ਦੇ ਦੂੰ। ਤੇ ਹੁਣ ਇੱਧਰ ਇਹਨਾਂ ਦੇ ਇੱਕ ਦੋ ਟੇਕ ਰਹਿ ਗਏ ਤੇ ਅਸੀਂ ਚੱਲੇ ਵਾਪਸ। ਓਕੇ ਮਨੀ ਵੀਰ, ਓਕੇ ਵੀਰ, ਓਕੇ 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 ਵੀਰ।
ਓਕੇ ਜਾਨ, ਚੰਗਾ, ਮਿਲਦੇ ਆ ਫਿਰ, ਹਨਾ।
ਲੈ ਵੀ ਮਿੱਤਰੋ, ਕਹਿੰਦੇ ਵੱਜ ਗਏ 8:30 ਤੇ ਬਾਈ ਦੇ ਘਰੇ ਆ ਗਏ ਤੇ ਟਰੈਕਟਰ ਹੁਣ ਲਾ ਦਈਏ ਅੰਦਰ ਤੇ ਫੇਰ ਅਮਰਤ ਨੂੰ ਵੀ ਛੱਡ ਕੇ ਆਉਣਾ ਤੇ ਆਪਾਂ ਅੱਗੇ ਦਿਖਾਈਏ ਤੁਹਾਨੂੰ।
ਨਵਾਂ ਟਰੈਕਟਰ ਦੇਖਣਾ?
ਹਾਂ।
ਨਹੀਂ ਦਿਖਾਣਾ।
ਨਾ ਲੈ ਲੈ, ਉਹ ਨਵਾਂ ਨਵਾਂ ਚੱਕ।
ਪ੍ਰਾਈਸ ਖੜਾ ਟਮਾਟਰ ਰੰਗ ਦਾ।
ਹਾਂ, ਜਹਾਜ਼ ਖੜੇ ਆ ਬਾਈ। ਆ ਗਏ ਬਾਈ ਦਵਿੰਦਰ ਕੋਲੇ। ਦਵਿੰਦਰ ਖੇਤ ਗਿਆ ਹੋਇਆ, ਆਉਂਦਾ, ਗੰਨਾ ਲੱਦਣ ਲੱਗ ਰਹੇ ਨੇ। ਤੇ ਆ ਖੜਿਆ ਆਪਣਾ, ਕਹਿੰਦੇ ਟਰੈਕਟਰ ਵਿਹਲੇ ਕਰਤੇ 36 30। ਆਏ ਹਾਏ, ਹਾਂ, ਫੋੜ ਤੇ ਦੇਖਣਾ ਕਿੰਨਾ ਰੇਤਾ ਪਿਆ।
ਯਾਰ ਦੇਖੀ ਕਿਵੇਂ ਰੇਤਾ ਪਾਇਆ ਪਿਆ ਭੈਣ, ਕਿਲੋ ਕਿਲੋ ਚਾੜਿਆ ਪਿਆ।
ਟੋਚਨਾ ਤਾਂ ਬਿਨਾਂ ਕਹਿੰਦੇ ਮੈਂ ਇਹਨੂੰ ਵੀ ਜਨਰੇਸ਼ਨ।
ਇਹਨੂੰ ਕਹਿ ਦੇ ਕਰੀ ਕਰ ਕਦੇ ਸਾਫ ਸੂਫ ਕਰ ਦਿਆ ਕਰ ਭੈਣ, ਉਹ ਤਾਂ ਚੱਕ ਕੇ ਉਹਦੀ ਪੈ ਜਾਣੇ ਉਹਦੀ
ਓਏ ਸਾਫ ਸੂਫ ਕਰਦਿਆ ਕਰ ਮੇਰਾ ਵੀਰ। ਹਾਂ, ਸਟੋਰੀਆਂ ਪਾਣੀ ਚੋਕਰਾ ਹੈ ਓਏ।
ਹਾਂ, ਉਹਦੀ ਧਰ ਲੈਣੇ ਗਾੜ ਇਹਨਾਂ ਦੀ।
ਪਤਾ ਕਿਆ ਚੱਕਰ ਹੈ, ਔਰ ਹਨੇਰੀ ਆਈ ਸੀ ਅੱਜ।
ਹੈ
ਨਹੀਂ, ਹਾਂ, ਨੇਰੀ ਆਈ ਸੀ, ਆ ਵੀ ਗੱਲ ਹੈਗੀ ਆ।
ਨੇਰੀ ਆਈ ਸਾਡੇ ਵਾਲੇ ਦਾ ਇੰਨਾ ਕੋਈ ਰੇਤਾ ਨਹੀਂ ਹੁੰਦਾ ਲੱਗਿਆ ਹੋਇਆ।
ਹਾਂ, ਸਾਫ ਰੱਖਿਆ ਕਰੋ ਬਈ।
ਸਾਫ ਰੱਖਿਆ ਕਰੋ।
ਲੈ ਵੀ ਮਿੱਤਰੋ, ਲਾ ਅੰਦਰ।
ਆ ਕਿਹਦਾ?
ਲੈ ਵੀ ਮਿੱਤਰੋ, ਕਹਿੰਦੇ ਸਟੰਟ ਤੋਂ ਬਾਅਦ ਹੁਣ ਟਰੈਕਟਰ ਲਾਦਾ ਆਪਾਂ ਅੰਦਰ ਤੇ ਬਾਕੀ ਜਲਦੀ ਭੇਜਾਂਗੇ ਤੁਹਾਨੂੰ ਗਾਣੇ ਗੁਣੇ ਦੇ ਲਿੰਕ। ਤੇ ਬਾਈ ਦਵਿੰਦਰ ਨੂੰ ਮਿਲਿਆ ਕੇ ਬਲੌਗ ਦਾ ਕਰਦੇ ਆਪਾਂ ਦਾ ਐਂਡ। ਅਮਰ ਤੋਂ ਸਵਾਦ ਆਇਆ ਅੱਜ ਹੈ?
ਪੂਰਾ ਪੂਰਾ ਬਣ ਗਈ।
ਬਣੀ ਗੱਲਬਾਤ? ਲੈ ਵੀ ਮਿੱਤਰੋ, ਫਿਰ ਜਦੋਂ ਆ ਗਿਆ ਗਾਣਾ ਤੁਹਾਨੂੰ ਲਿੰਕ ਸ਼ੇਅਰ ਕਰ ਦਾਂਗੇ। ਕੀ ਹੋ ਗਿਆ ਅਮਰਤਾ?
ਅਗਲਾ ਸਟੰਟ ਮੈਂ ਹੀ ਕਰਨਾ ਪਊ, ਹੁਣ ਸਿੱਖ ਗਿਆ।
ਅਗਲਾ ਸਟੰਟ ਅਗਲੇ ਗਾਣੇ 'ਚ ਇਹਨੇ ਕਰਨਾ ਹੈ। ਚਲੋ ਵੀ ਮਿੱਤਰੋ, ਬਾਈ ਦਵਿੰਦਰ ਨੂੰ ਆਉਣ ਤੋਂ ਮਿਲਿਆ ਕੇ ਕਰਦੇ ਆ ਬਲੌਗ ਦਾ ਐਂਡ। ਖੜ ਜਾ, ਦੇਖਾਂ ਕਿਆ ਹੋ ਰਿਹਾ। ਆ ਲੈ ਲੈ, ਕਰ ਲੋ ਕਿਉਂ ਨੂੰ ਬੰਦਾ, ਸਾਂਭ ਲੋ ਬੰਦੇ।